ਮੈਂ ਆਪਣੇ ਵੱਲੋਂ ਦੀਪਾਵਲੀ ਦੀਆਂ ਬਹੁਤ ਬਹੁਤ ਵਧਾਈ ਦਿੰਦਾ ਆਪਣੇ ਪਰਿਵਾਰ ਦੀਆਂ ਔਰ ਦੇਸ਼ ਭਰ ਦੇ ਵਿੱਚ ਜੋ ਦੀਪਾਵਲੀ ਮਨਾਈ ਜਾ ਰਹੀ ਹੈ। ਮੈਂ ਪ੍ਰਦੂਸ਼ਣ ਤੋਂ ਬੱਚਿਆਂ ਨੂੰ, ਛੋਟੇ ਛੋਟੇ ਬੱਚੇ ਜਿਹੜੇ ਆ ਆਮ ਅੱਜ ਪਟਾਕੇ ਚਲਾ ਰਹੇ ਆ, ਉਹਨਾਂ ਨੂੰ ਇੱਕੋ ਹੀ ਬੇਨਤੀ ਆ ਵੀ ਆਪਾਂ ਪ੍ਰਦੂਸ਼ਣ ਤੋਂ ਦੂਰ ਰਹਿਣਾ, ਘਰ ਦੇ ਵਿੱਚ ਖੁਸ਼ੀਆਂ ਆਵੇ ਔਰ ਲਕਸ਼ਮੀ ਮਾਈ ਤੁਹਾਡੇ ਤੇ ਕਿਰਪਾ ਕਰੇ। ਔਰ ਜਿੰਨੇ ਤਿਉਹਾਰ ਆ ਰਹੇ ਆ, ਲਗਾਤਾਰ ਇਹ ਹਫਤਾ ਤਿਉਹਾਰਾਂ ਦਾ ਦਿਨ ਆ, ਮੈਂ ਆਪਣੇ ਵੱਲੋਂ ਸਾਰੇ ਤਿਉਹਾਰਾਂ ਦੀ ਤੁਹਾਨੂੰ ਸ਼ੁਭ ਕਾਮਨਾ ਦਿੰਦਾ। ਅਤੇ ਦੇਸ਼ ਭਰ ਦੇ ਵਿੱਚ ਸਾਡੇ ਨਰਿੰਦਰ ਭਾਈ ਮੋਦੀ ਜੀ ਦੀ ਇੱਕ ਸੋਚ ਆ, ਅੱਜ ਜੋ ਦੇਸ਼ ਭਰ ਦੇ ਵਿੱਚ ਆਮ ਜਨਤਾ ਜਿਹੜੀ ਉਹਨਾਂ ਤੋਂ ਖੁਸ਼ੀ ਆ, ਤੋ ਮੈਂ ਆਪਣੀ ਪਾਰਟੀ ਵੱਲੋਂ, ਸਾਡੇ ਕੇਂਦਰ ਦੇ ਪੂਰਬ ਮੰਤਰੀ ਸ੍ਰੀ ਸੋਮ ਪ੍ਰਕਾਸ਼ ਜੀ, ਮੈਡਮ ਨੀਤਾ ਸੋਮ ਪ੍ਰਕਾਸ਼ ਜੀ ਵੱਲੋਂ ਔਰ ਆਪਣੇ ਪਰਿਵਾਰ ਵੱਲੋਂ, ਪੂਰਬ ਮੇਅਰ ਵੱਲੋਂ ਫਿਰ ਇੱਕ ਵਾਰ ਦੀਪਾਵਲੀ ਦੀਆਂ ਸਾਰਿਆਂ ਨੂੰ, ਦੇਸ਼ ਭਰ ਔਰ ਪੰਜਾਬ ਭਰ ਔਰ ਫਗਵਾੜਾ ਵਾਸੀਆਂ ਨੂੰ ਬਹੁਤ ਬਹੁਤ ਵਧਾਈ। ਮੈਂ ਆਪਣੇ ਵੱਲੋਂ ਦੀਪਾਵਲੀ ਦੀਆਂ ਬਹੁਤ ਬਹੁਤ ਵਧਾਈ ਦਿੰਦਾ ਆਪਣੇ ਪਰਿਵਾਰ ਦੀਆਂ ਔਰ ਦੇਸ਼ ਭਰ ਦੇ ਵਿੱਚ ਜੋ ਦੀਪਾਵਲੀ ਮਨਾਈ ਜਾ ਰਹੀ ਹੈ। ਮੈਂ ਪ੍ਰਦੂਸ਼ਣ ਤੋਂ ਬੱਚਿਆਂ ਨੂੰ, ਛੋਟੇ ਛੋਟੇ ਬੱਚੇ ਜਿਹੜੇ ਆ ਆਮ ਅੱਜ ਪਟਾਕੇ ਚਲਾ ਰਹੇ ਆ, ਉਹਨਾਂ ਨੂੰ ਇੱਕੋ ਹੀ ਬੇਨਤੀ ਆ ਵੀ ਆਪਾਂ ਪ੍ਰਦੂਸ਼ਣ ਤੋਂ ਦੂਰ ਰਹਿਣਾ, ਘਰ ਦੇ ਵਿੱਚ ਖੁਸ਼ੀਆਂ ਆਵੇ ਔਰ ਲਕਸ਼ਮੀ ਮਾਈ ਤੁਹਾਡੇ ਤੇ ਕਿਰਪਾ ਕਰੇ। ਔਰ ਜਿੰਨੇ ਤਿਉਹਾਰ ਆ ਰਹੇ ਆ, ਲਗਾਤਾਰ ਇਹ ਹਫਤਾ ਤਿਉਹਾਰਾਂ ਦਾ ਦਿਨ ਆ, ਮੈਂ ਆਪਣੇ ਵੱਲੋਂ ਸਾਰੇ ਤਿਉਹਾਰਾਂ ਦੀ ਤੁਹਾਨੂੰ ਸ਼ੁਭ ਕਾਮਨਾ ਦਿੰਦਾ। ਅਤੇ ਦੇਸ਼ ਭਰ ਦੇ ਵਿੱਚ ਸਾਡੇ ਨਰਿੰਦਰ ਭਾਈ ਮੋਦੀ ਜੀ ਦੀ ਇੱਕ ਸੋਚ ਆ, ਅੱਜ ਜੋ ਦੇਸ਼ ਭਰ ਦੇ ਵਿੱਚ ਆਮ ਜਨਤਾ ਜਿਹੜੀ ਉਹਨਾਂ ਤੋਂ ਖੁਸ਼ੀ ਆ, ਤੋ ਮੈਂ ਆਪਣੀ ਪਾਰਟੀ ਵੱਲੋਂ, ਸਾਡੇ ਕੇਂਦਰ ਦੇ ਪੂਰਬ ਮੰਤਰੀ ਸ੍ਰੀ ਸੋਮ ਪ੍ਰਕਾਸ਼ ਜੀ, ਮੈਡਮ ਨੀਤਾ ਸੋਮ ਪ੍ਰਕਾਸ਼ ਜੀ ਵੱਲੋਂ ਔਰ ਆਪਣੇ ਪਰਿਵਾਰ ਵੱਲੋਂ, ਪੂਰਬ ਮੇਅਰ ਵੱਲੋਂ ਫਿਰ ਇੱਕ ਵਾਰ ਦੀਪਾਵਲੀ ਦੀਆਂ ਸਾਰਿਆਂ ਨੂੰ, ਦੇਸ਼ ਭਰ ਔਰ ਪੰਜਾਬ ਭਰ ਔਰ ਫਗਵਾੜਾ ਵਾਸੀਆਂ ਨੂੰ ਬਹੁਤ ਬਹੁਤ ਵਧਾਈ।